ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਸਭਰਾ ਵਿੱਚ ਨਸ਼ੇ ਦਾ ਟੀਕਾ ਲਗਾਉਣ ਨਾਲ 26 ਸਾਲਾ ਨੌਜਵਾਨ ਮਨਪ੍ਰੀਤ ਸਿੰਘ ਦੀ ਮੌਤ ਹੋ ਗਈ। ਇਸ ਮੌਕੇ ਮ੍ਰਿਤਕ ਮਨਪ੍ਰੀਤ ਸਿੰਘ ਦੇ ਪਿਤਾ ਨੇ ਦੱਸਿਆ ਹੈ ਕਿ ਪਿੰਡ ਨਸ਼ਾ ਲੈਣ ਲਈ ਲੋਕ ਲਾਈਨਾਂ ਲਗਾ ਕੇ ਖੜ੍ਹਦੇ ਹਨ, ਜਿਸ ਕਰਕੇ ਉਹਨਾਂ ਦੇ ਲੜਕੇ ਦੀ ਰਾਤ 11 ਵਜੇ ਨਸ਼ੇ ਦਾ ਟੀਕਾ ਲਗਾਉਣ ਨਾਲ ਮੌਤ ਹੋ ਗਈ। ਉਹਨਾਂ ਕਿਹਾ ਕਿ ਪੁਲਿਸ ਨੇ ਉਹਨਾਂ ਦੇ ਲੜਕੇ ਨਾਲ ਨਸ਼ਾ ਕਰਨ ਵਾਲੇ ਨੌਜਵਾਨ ਗੁਰਪਾਲ ਸਿੰਘ ਨੂੰ ਹਿਰਾਸਤ 'ਚ ਲੈ ਲਿਆ। ਹੁਣ ਅੱਗੇ ਪੁਲਿਸ ਕਿਸ ਮੁਕਾਮ ਤੱਕ ਕਾਰਵਾਈ ਕਰਦੀ ਹੈ, ਇਹ ਦੇਖਣਾ ਹੋਵੇਗਾ।
ਨਸ਼ਾ ਵੀਰ ਜੀ ਬਹੁਤ ਜ਼ਿਆਦਾ ਵਿਕਦਾ ਜੀ। ਸਭਰਾ ਕਰਨੌਲੀਆਂ 'ਚ ਜੀ। ਸਤਨਾਮ ਸਿੰਘ ਲੱਭਾ ਮੁੰਡਾ ਵਾ, ਸ਼ਰੇਆਮ ਵੇਚਦਾ ਵਾ। ਸਤਨਾਮ ਸਿੰਘ ਉਹਦੇ ਡੈਡੀ ਦਾ ਨਾਮ। ਕਾਲੂ ਆ ਜੀ, ਉਹ ਜੋਗਾ ਸਿੰਘ ਨਾਮ ਆ ਪਿਓ ਦਾ। ਦੋਵੇਂ ਮੁੰਡੇ ਸ਼ਰੇਆਮ ਵੇਚਦੇ ਆ ਜੀ।
ਮ੍ਰਿਤਕ ਦੀ ਮਾਂ ਨੇ ਦੁਹਾਈ ਦਿੰਦੇ ਸਰਕਾਰ ਨੂੰ ਗੁਹਾਰ ਲਾਈ ਹੈ ਕਿ ਨਸ਼ਾ ਖਤਮ ਕੀਤਾ ਜਾਵੇ, ਮਾਵਾਂ ਦੇ ਪੁੱਤ ਮਰਦੇ ਜਾ ਰਹੇ ਹਨ। ਉਹਨਾਂ ਕਿਹਾ ਕਿ ਪੁੱਤਾਂ ਦੀ ਮੌਤ ਤੋਂ ਬਾਅਦ ਮਾਵਾਂ ਦਾ ਕੌਣ ਸਹਾਰਾ ਬਣੇਗਾ। ਉਸਨੇ ਕਿਹਾ ਕਿ ਮੇਰਾ ਲੜਕਾ ਨਸ਼ਾ ਕਰਦਾ ਸੀ, ਪਰ ਉਹ ਟੀਕਾ ਵੀ ਲਗਾਉਂਦਾ ਉਸ ਨੂੰ ਪਤਾ ਨਹੀਂ ਸੀ।
ਹਾਏ, ਮੈਨੂੰ ਇਹ ਗੱਲ ਦਾ ਕੋਈ ਪਤਾ ਨਹੀਂ। ਇਹ ਜਿਹੜਾ ਨਸ਼ਾ ਤੋਰਿਆ ਨਾ, ਇਹ ਨਸ਼ੇ 'ਤੇ ਕੰਟਰੋਲ ਕੀਤਾ ਜਾਏ। ਮੇਰੇ ਘਰ ਦੇ ਵਿੱਚ ਅੱਗ ਮੱਚ ਗਈ ਆ, ਮੇਰਾ ਪੁੱਤ ਜਵਾਨ ਤੁਰ ਗਿਆ ਏ। ਇਹਨੂੰ ਨਸ਼ੇ ਨੂੰ ਰੋਕ ਲਾ ਦਿਓ।
ਕਿੰਨਾ ਕੁ ਨਸ਼ਾ ਜਿਹੜਾ ਵਿਕਦਾ ਪਿੰਡ ਸਭਰਾ ਦੇ ਵਿੱਚ?
ਨਸ਼ਾ ਪੁੱਤ ਬਹੁਤ ਜ਼ਿਆਦਾ ਵਿਕਦਾ ਏ। ਬੜੀ ਇੱਥੇ ਦੁਨੀਆ 'ਤੇ ਕਿਤੇ ਗਲੀ ਦੇ ਵਿੱਚ ਸਾਰੀ ਦਿਹਾੜੀ ਨਸ਼ਿਆਂ 'ਤੇ ਰਹਿੰਦੀ, ਸਾਰੀ ਦਿਹਾੜੀ ਨਸ਼ਿਆਂ 'ਤੇ ਰਹਿੰਦੀ ਸੀ। ਹੈਂ, ਇਹਨੂੰ ਵੀ ਜਾ ਕੇ ਨਸ਼ਿਆਂ 'ਤੇ ਲਾਤਾ।
ਤੇ ਕੋਈ ਪੁਲਿਸ ਨਹੀਂ ਕੋਈ ਕਾਰਵਾਈ ਕਰਦੀ ਜਿੱਦਾਂ?
ਕਾਰਵਾਈ ਪੁਲਿਸ ਆਉਂਦੀ ਹੈ ਰਾਤ ਨੂੰ, ਹੁਣ ਲੱਗੀ ਕਾਰਵਾਈ ਕਰਨ, ਪਹਿਲਾਂ ਨਹੀਂ ਸੀ ਕੋਈ ਕਾਰਵਾਈ ਕਰਦਾ। ਮੈਨੂੰ ਇਹਦਾ ਜਾ ਚਿੱਤ ਕੋਈ ਨਹੀਂ, ਮੈਂ ਕੰਮ 'ਤੇ ਘੱਲਿਆ ਸੀ ਇਹਨੂੰ, ਇਹਨੂੰ ਮੁੰਡੇ ਲੈ ਗਏ ਆ, ਜਾ ਕੇ ਟੀਕਾ ਲਾ ਲਿਆ ਇਹਨਾਂ ਨੇ। ਹੈਂ, ਮੈਨੂੰ ਨਹੀਂ ਪਤਾ ਵੀ ਇਹ ਟੀਕਾ ਲਾਉਂਦਾ ਏ, ਟੀਕਾ ਤੇ ਪਹਿਲੇ ਲਾਉਂਦਾ ਹੀ ਨਹੀਂ ਸੀ ਹੁੰਦਾ।
ਕੀ ਮੰਗ ਕਰੋਗੇ ਹੁਣ?
ਮੰਗ ਕਾਹਦੀ ਆ? ਮੰਗ ਇਹੋ ਹੀ ਆ, ਇਹ ਨਸ਼ੇ 'ਤੇ ਰੋਕ ਲਾਓ। ਦੁਨੀਆ ਦਾ ਗਾਂਹ ਵੀ ਭਲਾ ਹੋਵੇ। ਲੋਕਾਂ ਦੇ ਪੁੱਤ ਰੁੜਦੇ ਜਾਂਦੇ ਆ, ਮਾਵਾਂ ਮਰਦੀਆਂ ਜਾਂਦੀਆਂ ਨੇ, ਮਾਂ ਪਿਓ ਨੂੰ ਕੌਣ ਸਾਂਭੂਗਾ? ਜੇ ਅਸੀਂ ਪੁੱਤਾਂ ਨੂੰ ਤੋਰ ਲਿਆ, ਸਾਡਾ ਕੌਣ ਆ?
ਜੇ ਵੇਖਿਆ ਜਾਵੇ ਤੇ ਪਿੰਡ ਸਭਰਾ ਦੇ ਵਿੱਚ ਕਿੰਨਾ ਕੁ ਨਸ਼ਾ ਇੱਥੇ ਜਿਹੜਾ ਵਿਕਦਾ?
ਨਸ਼ਾ ਤੇ ਦਿਖਣ ਹੀ ਡਈ ਵੀ, ਇੱਥੇ ਲਾਈਨਾਂ ਲੱਗੀਆਂ ਰਹਿੰਦੀਆਂ ਨੇ।